ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਮਾਫੀ ਵਾਲੀ ਗੱਲ ਤੇ Kulwinder Kaur ਦੇ ਭਰਾ ਦਾ ਆਇਆ ਬਿਆਨ, ਕਿਹਾ ਮਾਫੀ ਦੀ ਨਹੀਂ ਕੋਈ ਗੁੰਜਾਇਸ਼। ਕੈਥਲ ਦੇ ਵਿੱਚ ਸਿੱਖ ਨੌਜਵਾਨ ਤੇ ਹੋਇਆ ਹਮਲਾ, ਮਜੀਠੀਆ ਤੇ ਵੜਿੰਗ ਨੇ ਘੇਰੀ ਭਾਜਪਾ ਸਰਕਾਰ ਤੇ ਕੰਗਨਾ ਰਣੌਤ। ਸੰਜੇ ਸਿੰਘ ਨੇ ਐਨਡੀਏ ਸਰਕਾਰ ਤੇ ਸਾਧੇ ਨਿਸ਼ਾਨੇ, ਟੀਡੀਪੀ ਤੇ ਜੇਡੀਯੂ ਨੂੰ ਦਿੱਤੀ ਨਸੀਹਤ। ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਨਹੀਂ ਮਿਲਿਆ ਪੂਰਨ ਬਹੁਮਤ, ਸਤਨਾਮ ਸਿੰਘ ਪੰਨੂ ਬੋਲੇ ਕਿਸਾਨੀ ਮੋਰਚੇ ਦਾ ਪਿਆ ਪ੍ਰਭਾਵ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨ ਚੰਡੀਗੜ੍ਹ ਦੇ ਹਵਾਈ ਅੱਡੇ ਉੱਤੇ ਸੀਆਈਐਸਐਫ ਜਵਾਨ Kulwinder Kaur ਦੇ ਵੱਲੋਂ ਕੰਗਨਾ ਰਣੌਤ ਨੂੰ ਥੱਪੜ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਇਹ ਵੀ ਗੱਲਾਂ ਸਾਹਮਣੇ ਆਈਆਂ ਸਨ ਕਿ Kulwinder Kaur ਦੇ ਵੱਲੋਂ ਕੰਗਨਾ ਰਣੌਤ ਤੋਂ ਮਾਫੀ ਮੰਗ ਲਈ ਗਈ ਹੈ, ਪਰ ਅੱਜ Kulwinder Kaur ਦੇ ਭਰਾ ਸ਼ੇਰ ਸਿੰਘ ਮਹੀਵਾਲ ਦੇ ਵੱਲੋਂ ਇਸ ਗੱਲ ਉੱਤੇ ਸਪਸ਼ਟੀਕਰਨ ਦਿੱਤਾ ਗਿਆ ਹੈ। ਸ਼ੇਰ ਸਿੰਘ ਦਾ ਕਹਿਣਾ ਹੈ ਕਿ Kulwinder Kaur ਨੇ ਨਾ ਤਾਂ ਮਾਫੀ ਮੰਗੀ ਹੈ ਤੇ ਮਾਫੀ ਦੀ ਕੋਈ ਗੁੰਜਾਇਸ਼ ਵੀ ਨਹੀਂ ਹੈ ਤੇ ਨਾ ਹੀ Kulwinder Kaur ਨੂੰ ਇਸ ਤੇ ਕੋਈ ਅਫਸੋਸ ਹੈ। ਕੰਗਨਾ ਰਣੌਤ ਦੇ ਥੱਪੜ ਕਾਂਡ ਮਾਮਲੇ ਤੋਂ ਬਾਅਦ ਇਹ ਖਬਰਾਂ ਸਾਹਮਣੇ ਆਈਆਂ ਸਨ ਕਿ ਸੀਆਈਐਸਐਫ ਜਵਾਨ Kulwinder Kaur ਦੇ ਵੱਲੋਂ ਮਾਫੀ ਮੰਗ ਲਈ ਗਈ ਹੈ। ਇਸੇ ਨੂੰ ਲੈ ਕੇ ਹੀ Kulwinder Kaur ਦੇ ਭਰਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸ਼ੇਰ ਸਿੰਘ ਮਹੀਵਾਲ ਦਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਸ਼ੇਰ ਸਿੰਘ ਮਹੀਵਾਲ ਦਾ ਕਹਿਣਾ ਹੈ ਕਿ ਨਾ ਤਾਂ Kulwinder Kaur ਨੂੰ ਕੋਈ ਅਫਸੋਸ ਹੈ ਅਤੇ ਮਾਫੀ ਦੀ ਤਾਂ ਕੋਈ ਗੁੰਜਾਇਸ਼ ਨਹੀਂ। ਉਹਨਾਂ ਨੇ ਇਸ ਥੱਪੜ ਦੀ ਵਜ੍ਹਾ ਦੱਸਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ, ਜੋ Kulwinder Kaur ਦਾ ਮੈਂ ਭਰਾ ਬੋਲਦਾ ਜੀ ਵੱਡਾ। ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ, ਕੰਗਨਾ ਰਣੌਤ ਜੀ ਦੇ ਜਿਹੜਾ ਥੱਪੜ ਵੱਜਾ ਵਾ, ਉਹ ਸਾਰੀ ਜਿਹੜੀ ਗੱਲਬਾਤ ਆ, ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ, ਇਹਦੇ 'ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੀ ਸਾਰੀ ਘਟਨਾ ਵਾਪਰੀ ਕਿੱਦਾਂ। ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਨਾ ਰਣੌਤ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਜਦੋਂ 2020 ਤੇ 21 ਦਾ ਅੰਦੋਲਨ ਚੱਲਿਆ ਤੇ ਕੰਗਨਾ ਰਣੌਤ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵਾ 100-100 ਰੁਪਈਏ ਦਿਹਾੜੀ 'ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਵਾ। ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ, ਹਰਿਆਣੇ ਦੀਆਂ ਵੀ ਸੀਗੀਆਂ, ਯੂਪੀ ਦੀਆਂ ਵੀ ਸੀਗੀਆਂ, ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ। ਔਰ ਇਹ ਜਿਹੜਾ ਵਾ ਘਟਨਾ ਵਾ, ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਨਾ ਰਣੌਤ ਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ 'ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ। ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ ਕੰਗਨਾ ਰਣੌਤ ਜੀ ਦੇ ਥੱਪੜ ਮਾਰਿਆ ਵਾ ਔਰ ਇਸ 'ਤੇ ਉਸ ਨੂੰ ਕੋਈ ਅਫਸੋਸ ਨਹੀਂ ਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਥੱਪੜ ਕਾਂਡ ਮਾਮਲੇ ਤੋਂ ਬਾਅਦ Kulwinder Kaur ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਉਸ ਉੱਤੇ FIR ਦਰਜ ਕਰ ਦਿੱਤੀ ਗਈ ਹੈ। ਫਿਲਹਾਲ ਇਸ ਮਾਮਲੇ ਦੀ ਪੁੱਛਗਿੱਛ ਕੰਗਨਾ ਰਣੌਤ ਕੋਲੋਂ ਵੀ ਹੋ ਰਹੀ ਹੈ ਤੇ Kulwinder Kaur ਕੋਲੋਂ ਵੀ। ਅਜਿਹੇ ਦੇ ਵਿੱਚ ਕਿਸਾਨ ਜਥੇਬੰਦੀਆਂ Kulwinder Kaur ਦੇ ਹੱਕ ਵਿੱਚ ਆਈਆਂ ਹੋਈਆਂ ਨੇ ਤੇ ਦੂਜੇ ਪਾਸੇ ਕੰਗਨਾ ਦੇ ਬਿਆਨਾਂ ਤੋਂ ਵੀ ਪੰਜਾਬ ਵਾਸੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਵੇਖਣਾ ਇਹ ਹੋਵੇਗਾ ਇਸ ਮਾਮਲੇ ਵਿੱਚ ਅਗਲਾ ਕੀ ਅਹਿਮ ਮੋੜ ਆਉਂਦਾ ਹੈ। ਹਰਿਆਣਾ ਦੇ ਕੈਥਲ ਵਿੱਚ ਸਿੱਖ ਨੌਜਵਾਨ ਉੱਤੇ ਹਮਲਾ ਕਰਨ ਦੀ ਗੱਲ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਸਿਆਸੀ ਆਗੂਆਂ ਦੇ ਵੱਲੋਂ ਲਗਾਤਾਰ ਇਸ ਦੀ ਨਿੰਦਾ ਕੀਤੀ ਜਾ ਰਹੀ ਹੈ। ਬਿਕਰਮਜੀਤ ਮਜੀਠੀਆ ਤੇ ਰਾਜਾ ਵੜਿੰਗ ਦੇ ਵੱਲੋਂ ਉਕਤ ਘਟਨਾ ਤੋਂ ਬਾਅਦ ਭਾਜਪਾ ਸਰਕਾਰ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਇਸ ਘਟਨਾ ਨੂੰ ਲੈ ਕੇ ਕੰਗਨਾ ਰਣੌਤ ਅਤੇ ਬੀਜੇਪੀ ਦੇ ਕਈ ਆਗੂਆਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਮਜੀਠੀਆ ਤੇ ਵੜਿੰਗ ਦਾ ਕਹਿਣਾ ਹੈ ਕਿ ਭਾਜਪਾ ਅਤੇ ਕੰਗਨਾ ਰਣੌਤ ਦੇ ਵੱਲੋਂ ਕੀਤੀ ਜਾ ਰਹੀ ਨਫ਼ਰਤ ਭਰੀ ਟਿੱਪਣੀ ਦੇ ਚੱਲਦਿਆਂ ਅਜਿਹੇ ਅਪਰਾਧ ਵੱਧ ਰਹੇ ਨੇ ਅਤੇ ਉਹਨਾਂ ਨੇ ਕਿਹਾ ਕਿ ਜੇ ਅਜਿਹਾ ਚੱਲਦਾ ਰਿਹਾ ਤਾਂ ਦੁਬਾਰਾ 1984 ਵਰਗੇ ਹਾਲਾਤ ਬਣ ਸਕਦੇ ਨੇ। ਬੀਤੀ ਰਾਤ ਹਰਿਆਣਾ ਦੇ ਕੈਥਲ ਵਿੱਚ ਇੱਕ ਸਿੱਖ ਨੌਜਵਾਨ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦਾ ਇੱਕ ਵੀਡੀਓ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸਿਆਸਤ ਭਖ ਚੁੱਕੀ ਹੈ ਅਤੇ ਹਰ ਕਿਸੇ ਦੇ ਵੱਲੋਂ ਕੰਗਨਾ ਰਣੌਤ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਨੂੰ ਹੀ ਦੋਸ਼ੀ ਠਹਿਰਾਇਆ ਜਾ ਰਿਹਾ ਹੈ। ਦਰਅਸਲ ਨੌਜਵਾਨ ਦੀ ਕੁੱਟਮਾਰ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਸੀ ਕਿ ਨੌਜਵਾਨ ਨੂੰ ਸਿੱਖ ਵੱਖਵਾਦੀ ਕਿਹਾ ਗਿਆ, ਜਿਸ ਤੋਂ ਬਾਅਦ ਬਹਿਸਬਾਜ਼ੀ ਹੋਈ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਹੁਣ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮਜੀਤ ਮਜੀਠੀਆ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਬਿਕਰਮ ਮਜੀਠੀਆ ਨੇ ਕਿਹਾ ਹੈ ਕਿ ਕੈਥਲ ਹਰਿਆਣਾ ਵਿੱਚ ਸਿੱਖ ਨੌਜਵਾਨ ਤੇ ਹੋਏ ਹਮਲੇ ਦੀ ਮੈਂ ਸਖਤ ਨਿੰਦਾ ਕਰਦਾ ਹਾਂ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਹ ਨਫ਼ਰਤੀ ਅਪਰਾਧ ਕੰਗਨਾ ਰਣੌਤ ਦੁਆਰਾ ਸਿੱਖ ਕੌਮ ਦੇ ਖਿਲਾਫ ਗਲਤ ਬੋਲਣ ਦਾ ਨਤੀਜਾ ਹੈ। ਉਹਨਾਂ ਨੇ ਭਾਜਪਾ ਹਾਈ ਕਮਾਂਡ ਨੂੰ ਬੇਨਤੀ ਕੀਤੀ ਹੈ ਕਿ ਕੰਗਨਾ ਵੱਲੋਂ ਆਪਣੇ ਟਵੀਟ ਰਾਹੀਂ ਸਿੱਖ ਭਾਈਚਾਰੇ ਵਿਰੁੱਧ ਫੈਲਾਈ ਜਾ ਰਹੀ ਨਫ਼ਰਤ ਦਾ ਨੋਟਿਸ ਲਿਆ ਜਾਵੇ ਅਤੇ ਦੇਸ਼ ਵਿੱਚ ਖਾਸ ਕਰਕੇ ਪੰਜਾਬ ਤੋਂ ਬਾਹਰ ਸਿੱਖਾਂ ਨੂੰ ਨਿਸ਼ਾਨਾ ਬਣਾਉਣ ਲਈ ਤੁਰੰਤ ਕਦਮ ਚੁੱਕੇ ਜਾਣ। ਇਸ ਦੇ ਨਾਲ ਬਿਕਰਮ ਮਜੀਠੀਆ ਨੇ ਇਹ ਤੱਕ ਕਹਿ ਦਿੱਤਾ ਹੈ ਕਿ ਜੇਕਰ ਤੁਰੰਤ ਅਜਿਹਾ ਨਾ ਕੀਤਾ ਗਿਆ ਤਾਂ ਇਹ ਜੰਗਲੀ ਅੱਗ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਨਾਲ-ਨਾਲ ਵਿਦੇਸ਼ਾਂ ਵਿੱਚ ਵੀ ਫੈਲ ਸਕਦੀ ਹੈ। ਬਿਕਰਮ ਮਜੀਠੀਆ ਨੇ ਇਹ ਤੱਕ ਆਸ਼ੰਕਾ ਜਤਾ ਦਿੱਤਾ ਹੈ ਕਿ ਇਸ ਨਾਲ 1984 ਦੀ ਦੁਹਰਾਈ ਵੀ ਹੋ ਸਕਦੀ ਹੈ, ਜਦੋਂ ਸਿੱਖਾਂ ਨੂੰ ਕਾਂਗਰਸੀਆਂ ਦੀ ਅਗਵਾਈ ਵਾਲੀ ਭੀੜ ਨੇ ਨਿਸ਼ਾਨਾ ਬਣਾਇਆ ਸੀ। ਉਹਨਾਂ ਕਿਹਾ ਕਿ ਇਸ ਵਾਰ 1984 ਜੇਕਰ ਦੁਹਰਾਇਆ ਜਾਂਦਾ ਹੈ ਤਾਂ ਫਿਰ ਭਾਜਪਾ ਨੂੰ ਦੋਸ਼ੀ ਠਹਿਰਾਇਆ ਜਾਵੇਗਾ। ਦੂਜੇ ਪਾਸੇ ਲੁਧਿਆਣਾ ਤੋਂ ਹੁਣੇ-ਹੁਣੇ ਸੰਸਦ ਮੈਂਬਰ ਚੁਣੇ ਗਏ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਵੀ ਇਸ ਘਟਨਾ ਨੂੰ ਲੈ ਕੇ ਨਿੰਦਾ ਕੀਤੀ ਗਈ ਹੈ। ਰਾਜਾ ਵੜਿੰਗ ਦਾ ਕਹਿਣਾ ਸੀ ਕਿ ਕੈਥਲ ਹਰਿਆਣਾ ਵਿੱਚ ਇੱਕ ਸਿੱਖ ਨੌਜਵਾਨ ਤੇ ਇਹ ਹਮਲਾ ਕੰਗਨਾ ਰਣੌਤ ਅਤੇ ਕਈ ਹੋਰ ਭਾਜਪਾ ਦੇ ਆਗੂਆਂ ਵੱਲੋਂ ਸਮਰਪਿਤ IT cell ਪਲੇਟਫਾਰਮਾਂ ਦੁਆਰਾ ਪੰਜਾਬੀਆਂ ਵਿਰੁੱਧ ਨਫ਼ਰਤ ਭਰੇ ਭਾਸ਼ਣ ਦਾ ਨਤੀਜਾ ਹੈ।
ਰਾਜਾ ਵੜਿੰਗ ਨੇ ਸਖਤ ਕਾਰਵਾਈਆਂ ਦੀ ਮੰਗ ਕੀਤੀ ਹੈ। ਉਹਨਾਂ ਦਾ ਕਹਿਣਾ ਸੀ ਕਿ ਭਾਜਪਾ ਦੇ ਅੰਦਰ ਇਹ ਯਕੀਨੀ ਬਣਾਉਣ ਲਈ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਕਿ ਇਹ ਜੰਗਲ ਦੀ ਅੱਗ ਵਾਂਗ ਨਾ ਫੈਲੇ ਅਤੇ ਦੇਸ਼ ਦੀ ਫਿਰਕੂ ਸਦਭਾਵਨਾ ਨੂੰ ਨੁਕਸਾਨ ਨਾ ਪਹੁੰਚਾਏ। ਜ਼ਿਕਰਯੋਗ ਹੈ ਕਿ ਇਸ ਘਟਨਾ ਤੋਂ ਬਾਅਦ ਲਗਾਤਾਰ ਸਿਆਸਤ ਦੇ ਵਿੱਚ ਗਰਮਾਉਂਦਾ ਹੋਇਆ ਰੁਖ ਵੇਖਣ ਨੂੰ ਮਿਲਿਆ ਹੈ ਤੇ ਹਰ ਕੋਈ ਭਾਜਪਾ ਤੇ ਕੰਗਨਾ ਰਣੌਤ ਨੂੰ ਦੋਸ਼ੀ ਠਹਿਰਾ ਰਿਹਾ ਹੈ। ਵੇਖਣਾ ਇਹ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੇ ਕੀ ਮੋੜ ਆਉਂਦਾ ਹੈ। ਟੀਡੀਪੀ ਅਤੇ ਜੇਡੀਯੂ ਦੇ ਨਾਲ ਆਪਸੀ ਸਹਿਮਤੀ ਬਣਨ ਤੋਂ ਬਾਅਦ ਕੇਂਦਰ ਵਿੱਚ ਐਨਡੀਏ ਦੀ ਸਰਕਾਰ ਬਣ ਚੁੱਕੀ ਹੈ। ਅਜਿਹੇ ਵਿੱਚ ਰਾਜ ਸਭਾ ਮੈਂਬਰ ਸੰਜੇ ਸਿੰਘ ਦੇ ਵੱਲੋਂ ਮੁੜ ਤੋਂ ਬਿਆਨ ਸਾਂਝਾ ਕੀਤਾ ਗਿਆ ਹੈ। ਸੰਜੇ ਸਿੰਘ ਦਾ ਕਹਿਣਾ ਹੈ ਕਿ ਲੋਕ ਸਭਾ ਦੇ ਵਿੱਚ ਹੁਣ ਕੇਂਦਰ ਸਰਕਾਰ ਆਪਣੀ ਮਨਮਾਨੀ ਕਰਕੇ ਬਿੱਲ ਪਾਸ ਨਹੀਂ ਕਰ ਸਕਦੀ। ਉਹਨਾਂ ਟੀਡੀਪੀ ਅਤੇ ਜੇਡੀਯੂ ਨੂੰ ਇਹ ਵੀ ਹਦਾਇਤ ਦਿੱਤੀ ਹੈ ਕਿ ਸਪੀਕਰ ਆਪਣੀ ਮਰਜ਼ੀ ਦਾ ਚੁਣਿਆ ਜਾਵੇ। ਉਹਨਾਂ ਕਿਹਾ ਹੈ ਕਿ ਜੇਕਰ ਭਾਜਪਾ ਅਜਿਹਾ ਨਹੀਂ ਹੋਣ ਦਿੰਦੀ ਤਾਂ ਟੀਡੀਪੀ ਅਤੇ ਜੇਡੀਯੂ ਇੰਡੀਆ ਗੱਠਜੋੜ ਦੇ ਨਾਲ ਆ ਕੇ ਸਮਰਥਨ ਦੇ ਸਕਦੇ ਨੇ। ਦਿੱਲੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦੇ ਵੱਲੋਂ ਮੁੜ ਤੋਂ ਭਾਜਪਾ ਸਰਕਾਰ ਉੱਤੇ ਨਿਸ਼ਾਨੇ ਸਾਧੇ ਗਏ ਨੇ। ਸੰਜੇ ਸਿੰਘ ਦਾ ਕਹਿਣਾ ਸੀ ਕਿ ਭਾਜਪਾ ਲੋਕ ਸਭਾ ਵਿੱਚ ਆਪਣਾ ਸਪੀਕਰ ਜੇ ਬਣਾਵੇਗੀ ਤਾਂ ਫਿਰ ਮਨਮਾਨੀ ਬਿੱਲ ਲੈ ਕੇ ਆਉਣਗੇ। ਉਹਨਾਂ ਇਹ ਵੀ ਦੋਸ਼ ਲਾਇਆ ਹੈ ਕਿ ਜੇਕਰ ਕੋਈ ਸੰਸਦ ਮੈਂਬਰ ਇਸ ਮਨਮਾਨੀ ਦੇ ਵਿਰੁੱਧ ਆਵਾਜ਼ ਚੁੱਕੇਗਾ ਤਾਂ ਫਿਰ ਮਾਰਸ਼ਲ ਉਸ ਨੂੰ ਬਾਹਰ ਕੱਢ ਦੇਣਗੇ। ਉਹਨਾਂ ਟੀਡੀਪੀ ਅਤੇ ਜੇਡੀਯੂ ਵਰਗੀਆਂ ਪਾਰਟੀਆਂ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣਾ ਸਪੀਕਰ ਬਣਾਉਣ। ਇਸ ਦੇ ਨਾਲ ਹੀ ਉਹਨਾਂ ਦੀ ਇਹ ਵੀ ਹਦਾਇਤ ਸੀ ਕਿ ਜੇ ਭਾਜਪਾ ਟੀਡੀਪੀ ਅਤੇ ਜੇਡੀਯੂ ਦਾ ਸਮਰਥਨ ਨਹੀਂ ਕਰਦੀ ਤਾਂ ਫਿਰ ਉਹਨਾਂ ਪਾਰਟੀਆਂ ਨੂੰ ਇੰਡੀਆ ਗੱਠਜੋੜ ਦਾ ਸਮਰਥਨ ਕਰਨ ਤੇ ਵਿਚਾਰ ਕਰਨਾ ਚਾਹੀਦਾ ਹੈ।
कोई भी मनमाना बिल सरकार लेके आएगी और जो भी सांसद आवाज उठाएगा, मार्शल से उसको बाहर फेंकवा दिया जाएगा। भारतीय संसदीय इतिहास में 150 सांसद पहली बार मोदी जी की सरकार ने निलंबित किया था। और यह कहने की बात होती है कि यह तो लोकसभा अध्यक्ष का फैसला है, ये तो राज्यसभा के अध्यक्ष का फैसला है। निलंबन का प्रस्ताव सरकार लेके आती है, संसदीय कार्य मंत्री निलंबन का प्रस्ताव रखते हैं और सांसदों को निलंबित करके बाहर किया जाता है। और कम से कम एक विषय में मेरी सलाह जरूर माननी चाहिए सांसदों को, क्योंकि सबसे ज्यादा भुक्तभोगी निलंबन की कार्रवाइयों का और मार्शल के द्वारा बाहर फेंके जाने की कार्रवाइयों का मैं रहा हूं। बीजेपी वाले चिल्ला चिल्ला के कहते हैं 56 बार बेल में गए 6 साल के अंदर। कोई अपनी लड़ाई लड़ने के लिए नहीं गया, जनता के मुद्दे उठाए, कभी किसान के सवाल, कभी नौजवान के सवाल, कभी पहलवान के सवाल, कभी मणिपुर के सवाल, कभी शिक्षा मित्र के सवाल, कभी ओल्ड पेंशन के सवाल, और मुझे निलंबित किया गया, बाहर किया गया। तो मैं अभी भी इस घटना के बाद कि एनडीए के घटक दलों को झुंझुना मंत्रालय मिला है, मैं टीडीपी, जेडीयू जैसे दलों से अनुरोध करूंगा कि कम से कम स्पीकर अपना बनाइए। ये आपकी पार्टियों के हित में है। ये बाबा साहब डॉक्टर भीमराव अंबेडकर जी के द्वारा दिए गए संविधान के हित में है और ये भारत के लोकतंत्र की रक्षा के हित में है। ये संसदीय परंपराओं के हित में है कि स्पीकर टीडीपी का होना चाहिए और अगर बीजेपी उस पर समर्थन नहीं करती तो इंडिया के घटक दलों को निश्चित रूप से इसके बारे में विचार करना चाहिए। बीजेपी के समर्थन के बगैर अगर टीडीपी अपना स्पीकर का उम्मीदवार मैदान में उतारती है तो इंडिया के घटक दलों की और इंडिया गठबंधन की बहुत महत्वपूर्ण भूमिका होगी, कांग्रेस से लेकर सारे दलों।
ਜ਼ਿਕਰਯੋਗ ਹੈ ਕਿ ਕੇਂਦਰ ਵਿੱਚ ਐਨਡੀਏ ਦੀ ਸਰਕਾਰ ਬਣਨ ਤੋਂ ਬਾਅਦ ਲਗਾਤਾਰ ਇੰਡੀਆ ਗੱਠਜੋੜ ਦੇ ਵੱਲੋਂ ਐਨਡੀਏ ਦੀ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਜਲਦ ਇਹ ਸਰਕਾਰ ਡਿੱਗ ਸਕਦੀ ਹੈ। ਖੈਰ, ਸਰਕਾਰ ਕਿੰਨਾ ਕੁ ਸਮਾਂ ਚੱਲੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਲਗਾਤਾਰ ਤੀਜੀ ਵਾਰ ਐਨਡੀਏ ਦੀ ਸਰਕਾਰ ਬਣ ਚੁੱਕੀ ਹੈ, ਜਿਸ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਪੰਨੂ ਦਾ ਬਿਆਨ ਸਾਹਮਣੇ ਆਇਆ ਹੈ। ਸਤਨਾਮ ਸਿੰਘ ਪੰਨੂ ਦਾ ਕਹਿਣਾ ਹੈ ਕਿ ਭਾਜਪਾ ਨੂੰ ਉਨੀਆਂ ਸੀਟਾਂ ਹਾਸਲ ਨਹੀਂ ਹੋਈਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਸੀ। 240 ਦੇ ਕਰੀਬ ਸੀਟਾਂ ਦੇ ਉੱਤੇ ਭਾਜਪਾ ਸਿਮਟ ਕੇ ਰਹਿ ਗਈ ਅਤੇ ਇਹ ਕੇਵਲ ਕਿਸਾਨ ਮੋਰਚੇ ਦਾ ਹੀ ਪ੍ਰਭਾਵ ਹੈ ਜੋ ਭਾਜਪਾ ਦੇ ਉੱਤੇ ਪਿਆ ਹੈ। ਲਗਾਤਾਰ ਤੀਜੀ ਵਾਰ ਐਨਡੀਏ ਦੀ ਸਰਕਾਰ ਬਣਨ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਪੰਨੂ ਦਾ ਬਿਆਨ ਸਾਹਮਣੇ ਆਇਆ ਹੈ। ਪੰਨੂ ਨੇ ਕਿਹਾ ਹੈ ਕਿ ਇਸ ਵਾਰ ਕਿਸਾਨਾਂ ਦੇ ਮੋਰਚੇ ਨੇ VOTING ਨੂੰ ਪ੍ਰਭਾਵਿਤ ਕੀਤਾ ਹੈ। 400 ਪਾਰ ਦਾ ਨਾਅਰਾ ਦੇਣ ਵਾਲੇ ਅਤੇ ਸਿੱਖ ਵੱਖਵਾਦੀ ਤੇ ਪਾਕਿਸਤਾਨ ਦੇ ਨਾਮ ਤੇ ਲੋਕਾਂ ਨੂੰ ਭੜਕਾਉਣ ਵਾਲਿਆਂ ਨੂੰ ਮੂੰਹ ਦੀ ਖਾਣੀ ਪਈ ਹੈ। ਉਹਨਾਂ ਕਿਹਾ ਕਿ ਇਹਨਾਂ ਚੋਣਾਂ 'ਚ ਭਾਜਪਾ ਬਹੁਮਤ ਹਾਸਲ ਨਹੀਂ ਕਰ ਸਕੀ, ਭਾਜਪਾ ਨੂੰ ਸਿਰਫ 240 ਦੇ ਕਰੀਬ ਸੀਟਾਂ ਮਿਲੀਆਂ ਨੇ। ਇਸ ਲਈ ਭਾਜਪਾ ਨੂੰ ਹੋਰਨਾਂ ਛੋਟੀਆਂ ਪਾਰਟੀਆਂ ਦੀ ਮਦਦ ਨਾਲ ਲੰਗੜੀ ਸਰਕਾਰ ਬਣਾਉਣੀ ਪਈ ਹੈ।
ਜੋ ਮੋਰਚਾ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਪਿਛਲੇ 4 ਮਹੀਨੇ ਤੋਂ, ਉਸ ਮੋਰਚੇ ਨੇ ਜੋ ਦੇਸ਼ ਵਿਆਪੀ ਅਸਰ ਪਾਏ ਆ, ਦੇਸ਼ ਦੀ ਰਾਜਨੀਤੀ ਨੂੰ ਪ੍ਰਭਾਵਿਤ ਕੀਤਾ ਤੇ ਇਸ ਜਿਹੜੀ ਵੋਟਾਂ ਦੀ ਮੰਡੀ ਲੱਗੀ ਹੋਈ ਸੀ ਇਸ ਵਾਰ, ਜਿਸ 'ਚ ਕਾਰਪੋਰੇਟਾਂ ਦਾ ਹਜ਼ਾਰਾਂ ਕਰੋੜ ਰੁਪਈਆ ਲੱਗਾ ਹੋਇਆ ਸੀ, ਉਹਦੇ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਜਿਹੜੇ ਕਹਿ ਰਹੇ ਸੀ 400 ਪਾਰ, 370 ਪਾਰ, ਮੁਸਲਮਾਨ, ਖਾਲਿਸਤਾਨ, ਹੋਰ ਬੜਾ ਕੁਝ ਕਹਿ ਰਹੇ ਸੀ।
ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ ਤੇ ਉਹ ਜਿਹੜੇ ਆ ਪਾਰਲੀਮੈਂਟ 'ਚ ਆਪਣੀ ਬਹੁਸੰਮਤੀ ਸਾਬਤ ਨਹੀਂ ਕਰ ਸਕੇ, 240 ਨਾਲੋਂ ਥੱਲੇ ਡਿੱਗੇ ਆ। ਤੇ ਜਿਹੜੀ ਸਰਕਾਰ ਬਣੀ ਹੈ, ਲੰਗੜੀ ਸਰਕਾਰ ਬਣੀ ਹੈ ਤੇ ਸਾਰੀਆਂ ਪਾਰਟੀਆਂ, ਕਈ ਪਾਰਟੀਆਂ ਰਲਾ ਕੇ ਸਰਕਾਰ ਬਣੀ ਹੈ। ਇਹ ਨਹੀਂ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨਾਲ ਰਲੀਆਂ ਵਾ, TDP ਆ ਜਾਂ JDU ਆ ਜਾਂ ਕੋਈ ਹੋਰ ਆ ਨਿੱਕੀਆਂ ਮੋਟੀਆਂ, ਵੀ ਉਹਨਾਂ ਦਾ ਨਜ਼ਰੀਆ ਬਹੁਤ ਵਧੀਆ ਜਾਂ ਉਹ ਬਹੁਤ ਕਿਸਾਨ ਮਜ਼ਦੂਰ ਪੱਖੀ ਆ ਜਾਂ ਉਹ ਦੇਸ਼ ਪ੍ਰਤੀ ਉਹਨਾਂ ਦਾ ਕੋਈ ਵੱਖਰਾ ਸਟੈਂਡ ਆ, ਬਿਲਕੁਲ ਉਹ ਨਹੀਂ ਆ। ਉਹਨਾਂ ਦਾ ਸਟੈਂਡ ਵੀ ਉਹੀ ਆ ਜੋ ਭਾਜਪਾ ਦਾ ਵਾ ਜਾਂ ਮੋਦੀ ਦਾ ਵਾ, ਕੋਈ ਫਰਕ ਨਹੀਂ ਹੈਗਾ। ਪਰ ਜੋ ਇਹਨਾਂ ਦੀਆਂ ਆਪਣੀਆਂ ਵਿਰੋਧਤਾਈਆਂ ਵਾ, ਉਹਦੇ ਵਿੱਚੋਂ ਜੋ ਕਮਜ਼ੋਰ ਸਰਕਾਰ ਬਣੀ ਆ, ਇਹਦਾ ਸਿਹਰਾ ਕਿਸਾਨ ਅੰਦੋਲਨ ਨੂੰ ਜਾਂਦਾ ਵਾ। ਇੱਕ ਤੇ ਆਹ ਵਾ ਪਹਿਲੀ ਗੱਲ। ਦੂਜਾ ਇਹ ਆ ਵੀ ਜਿਹੜੀ ਇਹ ਸਰਕਾਰ ਬਣ ਗਈ ਆ, ਇਹਦੇ ਬਾਰੇ ਵੀ ਕਈਆਂ ਨੂੰ ਬੜੇ ਭਰਮ ਭੁਲੇਖੇ ਆ ਵੀ ਉਹ ਫਲਾਣੀ ਪਾਰਟੀ ਚੰਗੀ ਆ ਜੀ, KDP ਆ ਜੀ, ਫਲਾਣੀ ਆ ਜੀ, ਦੂਜਾ ਤੀਜਾ। ਇਹ ਕਿਸਾਨਾਂ ਮਜ਼ਦੂਰਾਂ ਪ੍ਰਤੀ ਕੋਈ ਸੋਚਿਆ ਜਾਊਗਾ? ਬਿਲਕੁਲ ਆਪਣੇ ਭੁਲੇਖੇ ਕੱਢ ਲਓ। ਇਹ ਕਾਰਪੋਰੇਟਾਂ ਦੀ ਜਿਹੜੀ ਆ ਕਠਪੁਤਲੀ ਸਰਕਾਰ ਆ, ਜਿਸ ਤਰ੍ਹਾਂ ਪਹਿਲਾਂ ਰਹੀਆਂ ਵਾ।
ਪੰਨੂ ਮੁਤਾਬਕ ਸਰਕਾਰ ਦਾ ਸਮਰਥਨ ਕਰਨ ਵਾਲੀਆਂ TDP ਅਤੇ JDU ਪਾਰਟੀਆਂ ਤੋਂ ਵੀ ਕਿਸਾਨਾਂ ਨੂੰ ਕੋਈ ਬਹੁਤੀ ਉਮੀਦ ਨਹੀਂ ਹੈ। ਇਹਨਾਂ ਪਾਰਟੀਆਂ ਦਾ ਸਟੈਂਡ ਵੀ ਭਾਜਪਾ ਵਾਲਾ ਰਹਿਣ ਵਾਲਾ ਹੈ। ਇਹ ਕਾਰਪੋਰੇਟ ਪੱਖੀ ਸਰਕਾਰ ਹੈ, ਇਸ ਲਈ ਇਸ ਦੇ ਕਿਸਾਨਾਂ ਤੇ ਗਰੀਬਾਂ ਤੇ ਹੱਕ 'ਚ ਫੈਸਲੇ ਲੈਣ ਦੀ ਉਮੀਦ ਬਹੁਤ ਘੱਟ ਹੈ। ਦਿੱਲੀ ਜਲ ਸੰਕਟ ਦਾ ਮਾਮਲਾ ਦਿਨੋ ਦਿਨ ਭਖਦਾ ਹੀ ਜਾ ਰਿਹਾ ਹੈ। ਬੀਤੇ ਦਿਨ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਸੀ ਤੇ ਅਗਲੀ ਸੁਣਵਾਈ 12 ਜੂਨ ਦੇ ਲਈ ਤੈਅ ਕੀਤੀ ਗਈ ਹੈ। ਇਸੇ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਦੇ ਮੁੱਖ ਸਪੋਕਸਪਰਸਨ ਪ੍ਰਿਯੰਕਾ ਕੱਕੜ ਦੇ ਵੱਲੋਂ ਭਾਜਪਾ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹਰਿਆਣਾ ਦੇ ਵੱਲੋਂ ਦਿੱਲੀ ਨੂੰ ਪਾਣੀ ਦਿੱਤਾ ਜਾਣਾ ਸੀ, ਜੋ ਨਹੀਂ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਦੀ ਮੁੱਖ ਕੌਮੀ ਸਪੋਕਸਪਰਸਨ ਪ੍ਰਿਯੰਕਾ ਕੱਕੜ ਦੇ ਵੱਲੋਂ ਦਿੱਲੀ ਦੇ ਜਲ ਸੰਕਟ ਨੂੰ ਲੈ ਕੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਜਾਣਕਾਰੀ ਦਿੱਤੀ ਕਿ ਹਿਮਾਚਲ ਵੱਲੋਂ ਛੱਡਿਆ ਗਿਆ ਪਾਣੀ ਦਿੱਲੀ ਤੱਕ ਨਹੀਂ ਪਹੁੰਚਿਆ। ਹਰਿਆਣਾ ਸਰਕਾਰ ਦਾ ਕਹਿਣਾ ਹੈ ਕਿ ਹਿਮਾਚਲ ਨੇ ਬਿਲਕੁਲ ਪਾਣੀ ਨਹੀਂ ਛੱਡਿਆ, ਪਰ ਹਿਮਾਚਲ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਦਿੱਲੀ ਲਈ 137 ਕਿਊਸਿਕ ਪਾਣੀ ਛੱਡਿਆ ਹੈ। ਪ੍ਰਿਯੰਕਾ ਕੱਕੜ ਨੇ ਇਸ ਮਾਮਲੇ ਦੇ ਵਿੱਚ ਦਿੱਲੀ ਦੇ LG ਦੇ ਵੀ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ LG Haryana ਸਰਕਾਰ ਦੇ ਬਚਾਅ ਦੇ ਵਿੱਚ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਹਰਿਆਣਾ ਸਰਕਾਰ 2200 ਕਿਊਸਿਕ ਤੋਂ ਵੱਧ ਪਾਣੀ ਦੇ ਰਹੀ ਹੈ, ਪਰ ਇਸ ਦੌਰਾਨ ਉਹਨਾਂ ਇਹ ਵੀ ਮੰਨਿਆ ਹੈ ਕਿ ਦਿੱਲੀ ਨੂੰ 200 ਕਿਊਸਿਕ ਘੱਟ ਪਾਣੀ ਮਿਲ ਰਿਹਾ ਹੈ। ਪ੍ਰਿਯੰਕਾ ਕੱਕੜ ਨੇ ਕੀ ਕਿਹਾ, ਆਓ ਸੁਣਦੇ ਹਾਂ।
कल सुप्रीम कोर्ट में इस मैटर की सुनवाई थी 10 तारीख को और हमने बताया कि पानी दिल्ली नहीं पहुंचा। हरियाणा सरकार ने क्या तर्क दिया? हरियाणा सरकार बोली कि हिमाचल प्रदेश सरकार झूठ बोल रही है और उसके पास अतिरिक्त पानी ही नहीं है। कितना हास्यास्पद तर्क है ये, क्योंकि हिमाचल प्रदेश सरकार ने कहा हमने पानी छोड़ दिया है और उस पानी को दिल्ली आने दिया जाए। ये हुआ 137 क्यूसेक पानी को लेकर। कल मैंने आपको ये भी बताया था कि एक और चैनल के थ्रू दिल्ली, मुनक कनाल के थ्रू दिल्ली में पानी आता है और 1050 क्यूसेक एक अग्रीमेंट के तहत हरियाणा सरकार दिल्ली सरकार को ये पानी देती है और इसमें भी 200 क्यूसेक कम दे रही है। वो 137 क्यूसेक तो हरियाणा सरकार ने रोक ही दिया, 200 क्यूसेक और कम कर दिया जो 1050 क्यूसेक आ रहा था उसमें। इसको लेकर कोर्ट में हरियाणा सरकार ने कल क्या कहा? उसने कहा कि हम 1050 क्यूसेक ही दे रहे हैं, इसकी अगली सुनवाई अभी 12 तारीख को है। पर कितना आश्चर्य की बात है कि कल शाम को दिल्ली के एलजी एक प्रेस स्टेटमेंट रिलीज करते हैं, उसमें कहते हैं हरियाणा सरकार कोर्ट में कह रही है हम 1050 क्यूसेक दे रहे हैं। उनका हिमाचल प्रदेश के प्रति क्या तर्क था वो भी मैंने आपको बताया। पर दिल्ली के एलजी हरियाणा सरकार को डिफेंड करने आ जाते हैं शाम को और कहते हैं कि हरियाणा सरकार तो 2200 प्लस क्यूसेक पानी दे रही है, जहां 1050 क्यूसेक का हमारा अग्रीमेंट है वो उसका डबल दे रही है, कह रहे हैं। उसके बाद उन्होंने बहुत सारा डाटा बताया अपने पीआर में, उन्होंने बहुत घुमा फिरा कर वो डाटा बताया, पर उनको चुपके से एक जगह मानना पड़ गया कि 200 क्यूसेक कम आ रहा है उस 1050 में से भी। आप देखिएगा वो पीआर, उसमें उन्होंने माना कि दिल्ली को पानी कम मिल रहा है।
ਜ਼ਿਕਰਯੋਗ ਹੈ ਕਿ ਆਤਮ ਸਮਰਪਣ ਤੋਂ ਪਹਿਲਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਪਾਣੀ ਦੀ ਕਿੱਲਤ ਨਾਲ ਜੂਝ ਰਹੇ ਦਿੱਲੀ ਦੇ ਲੋਕਾਂ ਲਈ ਭਾਰਤੀ ਜਨਤਾ ਪਾਰਟੀ ਨੂੰ ਅਪੀਲ ਵੀ ਕੀਤੀ ਸੀ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ 12 ਜੂਨ ਨੂੰ ਹੋਣ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਹੋਰ ਕੀ ਫੈਸਲਾ ਲੈਂਦੀ ਹੈ। ਰਵਨੀਤ ਸਿੰਘ ਬਿੱਟੂ ਨੂੰ ਹਾਰਨ ਤੋਂ ਬਾਅਦ ਵੀ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਵਜ਼ਾਰਤ ਦੇ ਦਿੱਤੀ ਗਈ ਹੈ। ਫੂਡ ਪ੍ਰੋਸੈਸਿੰਗ ਅਤੇ ਰੇਲ ਵਿਭਾਗ ਦਾ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਅੱਜ ਰਵਨੀਤ ਬਿੱਟੂ ਨੇ ਦਿੱਲੀ ਦੇ ਵਿੱਚ ਆਪਣੇ ਦਫ਼ਤਰ 'ਚ ਜਾ ਕੇ ਕਾਰਭਾਰ ਸੰਭਾਲਿਆ ਅਤੇ ਉਹਨਾਂ ਕਿਹਾ ਕਿ ਰੇਲਵੇ ਡਿਪਾਰਟਮੈਂਟ ਨੂੰ ਹੋਰ ਉੱਚ ਪੱਧਰ ਤੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਲੁਧਿਆਣਾ ਤੋਂ ਸਾਬਕਾ ਸੰਸਦ ਮੈਂਬਰ ਰਵਨੀਤ ਬਿੱਟੂ ਨੂੰ ਮੋਦੀ ਸਰਕਾਰ ਵੱਲੋਂ ਕੈਬਨਿਟ ਮੰਤਰਾਲੇ ਦੇ ਵਿੱਚ ਅਹਿਮ ਭੂਮਿਕਾ ਦਿੱਤੀ ਗਈ ਹੈ ਅਤੇ ਅੱਜ ਰਵਨੀਤ ਬਿੱਟੂ ਦੇ ਵੱਲੋਂ ਰੇਲ ਰਾਜ ਮੰਤਰੀ ਦੇ ਵਜੋਂ ਆਪਣਾ ਕਾਰਭਾਰ ਸੰਭਾਲ ਲਿਆ ਗਿਆ ਹੈ। ਅਹੁਦਾ ਸੰਭਾਲਦਿਆਂ ਹੋਇਆਂ ਦਿੱਲੀ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਰਵਨੀਤ ਬਿੱਟੂ ਦੇ ਵੱਲੋਂ ਕੰਮਕਾਜ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉਹਨਾਂ ਆਸ਼ਵਾਸਨ ਦਿਵਾਇਆ ਹੈ ਕਿ ਰੇਲ ਵਿਭਾਗ ਨੂੰ ਹੋਰ ਗਤੀ ਦੇ ਉੱਤੇ ਲਿਜਾਇਆ ਜਾਵੇਗਾ।
देश के प्रधानमंत्री श्री नरेंद्र मोदी जी, हमारे होम मिनिस्टर साहब श्री अमित शाह जी, हमारे पार्टी प्रेसिडेंट भी और मंत्री श्री नड्डा साहब और ख़ास तौर पे हमारे रेलवे मिनिस्टर अश्विनी वैष्णव जी, उनका मैं जहाँ thanks करता हूँ, आभार व्यक्त करता हूँ। और ख़ास तौर पे हमारी रेलवे चेयरमैन, मेंबर साहबान, हमारे डीजी रेलवे और सारे ऑफिसर साहबान की टीम, जिन्होंने ये जिम्मेवारी सबके साथ बैठ के ही निभानी है। और आज मुझे ऑफिस संभालने का जो मौका मिला है, मैं आप खुद नहीं सारे देशवासियों को इस चीज़ की मुबारकबाद देता हूँ, बधाई देता हूँ। और जो एक रेलवे मिनिस्ट्री ऐसी है जो आम से आम, गरीब से गरीब वहाँ तक और मीडियम, चाहे कोई अमीर से अमीर, वहाँ तक जुड़ी हुई मिनिस्ट्री है। और हम सब मिलके रेलवे सारे कर्मचारियों से लेके चाहे कोई फोर्थ क्लास हो, चेयरमैन तक, एक टीम बना के हम कैसे आगे बढ़ सकते हैं, क्योंकि आज ज़माना बहुत नया है और तेजी का ज़माना है। उस तरीके से हम कैसे एट पार इंटरनेशनल लेवल, क्योंकि जितना बड़ा हमारा देश है, मैं समझता हूँ बहुत बड़ा उसमें, चाहे वो पैसेंजर हो चाहे गुड्स ट्रेन, उसमें बहुत बड़ा रोल है वो रेलवे का है। और रेलवे ऐसी है जो 24 घंटे, चाहे कोविड रहा कुछ रहा, कभी ट्रेन और रेलवे महकमा कभी रुका नहीं। तो उसे और गति देनी है और सारी रेलवे मिनिस्ट्री की टीम के साथ मिलके काम करना है। जो और प्रधानमंत्री जी मोदी जी की जो गाइडेंस है उसके साथ इसे और मंत्री जी की गाइडेंस के साथ इसे आगे बढ़ाना है।
Thank you sir.
ਜ਼ਿਕਰਯੋਗ ਹੈ ਕਿ ਭਾਵੇਂ ਰਵਨੀਤ ਬਿੱਟੂ ਲੁਧਿਆਣਾ ਤੋਂ ਲੋਕ ਸਭਾ ਸੀਟ ਹਾਰ ਚੁੱਕੇ ਨੇ, ਪਰ ਕੈਬਨਿਟ ਦੇ ਵਿੱਚ ਉਹਨਾਂ ਨੂੰ ਅਹਿਮ ਭੂਮਿਕਾ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਰਵਨੀਤ ਬਿੱਟੂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਦਿਲੋਂ ਧੰਨਵਾਦ ਕੀਤਾ ਹੈ ਅਤੇ ਉਹਨਾਂ ਦੇ ਵੱਲੋਂ ਆਪਣਾ ਕੰਮ ਪੂਰੀ ਦਿਲੋਂ ਅਤੇ ਤਨਦੇਹੀ ਦੇ ਨਾਲ ਕਰਨ ਦੀ ਵੀ ਗੱਲ ਆਖੀ ਗਈ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮੁਕਤਸਰ ਦੇ ਪਿੰਡਾਂ ਦੇ ਵਿੱਚ ਅੱਜ ਕਿਸਾਨਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ। ਇਸ ਦੌਰਾਨ ਕਿਸਾਨਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਜਗਜੀਤ ਸਿੰਘ ਡੱਲੇਵਾਲ ਨੇ ਚੋਣ ਸਿਸਟਮ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਇਹ ਚੋਣ ਸਿਸਟਮ ਦੇ ਕਰਕੇ ਘਰਾਂ ਦੇ ਵਿੱਚ ਪਾੜ ਪੈ ਰਹੇ ਨੇ ਅਤੇ ਪਰਿਵਾਰਕ ਮੈਂਬਰਾਂ ਦੀ ਏਕਤਾ ਖਤਮ ਹੋ ਰਹੀ ਹੈ। ਉਹਨਾਂ ਨੇ ਲੀਡਰਾਂ ਦੇ ਉੱਤੇ ਭੜਕਾਊ ਭਾਸ਼ਣ ਦੇ ਕੇ ਲੋਕਾਂ ਦੇ ਵਿੱਚ ਏਕਤਾ ਖਤਮ ਕਰਨ ਦੇ ਦੋਸ਼ ਲਗਾਏ ਨੇ। ਜਗਜੀਤ ਸਿੰਘ ਡੱਲੇਵਾਲ ਮੁਕਤਸਰ ਦੇ ਵਿੱਚ ਪੈਂਦੇ ਹਲਕਾ ਗਿੱਦੜਬਾਹਾ ਦੇ ਪਿੰਡ ਹੁਸਨਰ ਦੇ ਵਿਖੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸੇ ਦੌਰਾਨ ਹੀ ਕਿਸਾਨ ਵੀਰਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਚੋਣ ਸਿਸਟਮ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ।
ਡੱਲੇਵਾਲ ਦਾ ਕਹਿਣਾ ਸੀ ਕਿ ਲੀਡਰਾਂ ਨੇ ਏਕਾ ਤੋੜਿਆ ਹੈ ਤੇ ਇਹਨਾਂ ਲੀਡਰਾਂ ਦੇ ਕਰਕੇ ਘਰਾਂ ਵਿੱਚ ਏਕਤਾ ਖਤਮ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਮੁੜ ਤੋਂ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਨੂੰ ਲੈ ਕੇ ਵੀ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਜੋ ਕੁਝ ਕਿਸਾਨਾਂ ਨੇ ਕੀਤਾ, ਉਸ ਹਿਸਾਬ ਦੇ ਨਾਲ ਨਤੀਜੇ ਠੀਕ ਆਏ ਨੇ।
ਇਹ ਚੋਣਾਂ ਦਾ ਸਿਸਟਮ ਆ ਜਿਹੜਾ, ਇਹ ਜਿੱਥੇ ਬਹੁਤ ਚੰਗਾ ਲੱਗਦਾ ਨਾ ਵੀ ਲੋਕਤੰਤਰਕ ਢਾਂਚਾ ਹੈ, ਅਸੀਂ ਆਪਦਾ ਰਾਜਾ ਚੁਣਨਾ, ਅਸੀਂ ਆਪਦੀ ਸਰਕਾਰ ਚੁਣਨੀ ਹੈ, ਸਾਨੂੰ ਰਾਈਟ ਮਿਲਿਆ, ਉੱਥੇ ਇਹਦੇ ਵਿੱਚ ਚੋਰ ਮੋਰੀਆਂ ਇੰਨੀਆਂ ਨੇ, ਬਦਮਾਸ਼ੀਆਂ ਇੰਨੀਆਂ ਨੇ, ਇਹ ਉਹ ਚੀਜ਼ ਨਹੀਂ ਰਹੀ। ਸਗੋਂ ਉਲਟਾ ਇਹ ਗੱਲ ਬਣ ਗਈ ਹੈ ਕਿ ਪਿੰਡਾਂ ਦੀ ਏਕਤਾ, ਸ਼ਹਿਰਾਂ ਦੀ ਏਕਤਾ, ਘਰਾਂ ਦੀ ਏਕਤਾ, ਘਰਾਂ ਦੇ ਵਿੱਚ ਵੀ ਤੁਹਾਡੀ ਏਕਤਾ ਨਹੀਂ ਰਹੀ। ਇਹਦੇ ਕਰਕੇ ਕਿੰਨੇ ਕਾ ਤੁਸੀਂ ਜਿਹਦੇ ਘਰ ਦੇ ਵਿੱਚ ਜੇ ਹੈ ਕਿਸੇ ਵਿਅਕਤੀ ਦੇ ਘਰ 'ਚ 5 ਵੋਟਾਂ ਹੈ, ਪੰਜਾਂ ਦੀਆਂ ਪੰਜਾਂ ਹੀ ਇੱਕ ਥਾਂ ਤੇ ਪੈ ਗਈਆਂ ਹੋਣ, ਉਹ ਅੱਡ ਪਾਉਣੀ ਚਾਹੁੰਦਾ ਹੈ, ਨੂੰਹ ਅੱਡ ਪਾਉਣੀ ਚਾਹੁੰਦੀ ਹੈ, ਘਰਾਂ ਵੀ ਅੱਡ ਪਾਉਣੀ ਚਾਹੁੰਦੀ ਹੈ। ਹਾਲਾਤ ਤਾਂ ਸਾਡੇ ਇਹ ਬਣਾਤੇ ਇਹਨਾਂ ਲੋਕਾਂ ਨੇ, ਅਸੀਂ ਖੜੇ ਕਿੱਥੇ? ਉਹ ਤੁਹਾਡੇ ਘਰ ਤੋੜਤੇ ਇਹਨਾਂ ਲੋਕਾਂ ਨੇ, ਤੁਹਾਡੀ ਏਕਾ ਤੋੜਤਾ, ਤੇ ਅਸੀਂ ਹਜੇ ਵੀ ਇਹਨਾਂ ਦੇ ਵਿੱਚੋਂ ਹੀ ਆਪਦੀ ਮੁਕਤੀ ਲੱਭਦੇ ਹਾਂ। ਦੋਸਤੋ, ਜਿੰਨਾ ਕੰਮ ਕਰੋਗੇ ਉਹਦੇ ਓਨੇ ਰਿਜ਼ਲਟ ਆਉਣਗੇ। ਕਹਾਵਤ ਹੈ ਕਿ ਜਿੰਨਾ ਗੁੜ ਪਾਓਗੇ ਮਿੱਠਾ ਹੋਏਗਾ। ਤੁਸੀਂ ਜਿੰਨਾ ਕੁ ਲੜੇ ਹੋ, ਜਿੰਨਾ ਕੁ ਤੁਸੀਂ ਲੜੇ ਹੋ, ਓਨਾ ਕੁ ਰਿਜ਼ਲਟ ਆਇਆ ਹੈ।
ਜ਼ਿਕਰਯੋਗ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਨੂੰ ਆਪਣੀ ਏਕਤਾ ਨੂੰ ਹੋਰ ਮਜ਼ਬੂਤ ਕਰਨ ਦਾ ਸੁਨੇਹਾ ਦਿੱਤਾ ਹੈ ਤੇ ਕਿਸਾਨ ਲਗਾਤਾਰ ਮੰਗਾਂ ਨੂੰ ਲੈ ਕੇ ਧਰਨਿਆਂ ਦੇ ਉੱਤੇ ਵੀ ਡਟੇ ਹੋਏ ਨੇ। ਸਾਬਕਾ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਭੱਜੀ ਦੇ ਵੱਲੋਂ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਨੂੰ ਖਰੀਆਂ ਖੋਟੀਆਂ ਸੁਣਾਈਆਂ ਗਈਆਂ ਨੇ। ਦੱਸ ਦਈਏ ਕਿ ਇੱਕ ਟੀਵੀ ਸ਼ੋਅ ਦੇ ਦੌਰਾਨ ਕਾਮਰਾਨ ਦੇ ਵੱਲੋਂ ਸਿੱਖਾਂ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਗਈ ਸੀ ਅਤੇ ਇਹ ਵਿਵਾਦਿਤ ਟਿੱਪਣੀ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਕਰਾਰੀ ਹਾਰ ਦੇਣ ਤੋਂ ਬਾਅਦ ਅਰਸ਼ਦੀਪ ਸਿੰਘ ਨੂੰ ਲੈ ਕੇ ਕੀਤੀ ਗਈ ਸੀ, ਜਿਸ ਤੋਂ ਬਾਅਦ ਭੱਜੀ ਨੇ ਕਾਮਰਾਨ ਨੂੰ ਖਰੀਆਂ ਖੋਟੀਆਂ ਸੁਣਾਈਆਂ ਤੇ ਕਾਮਰਾਨ ਅਕਮਲ ਦੇ ਵੱਲੋਂ ਉਸ ਤੋਂ ਬਾਅਦ ਅਰਸ਼ਦੀਪ ਸਿੰਘ ਅਤੇ ਹਰਭਜਨ ਸਿੰਘ ਤੋਂ ਮਾਫੀ ਮੰਗੀ ਗਈ। ਕਾਮਰਾਨ ਅਕਮਲ ਦਾ ਕਹਿਣਾ ਸੀ ਕਿ ਮੈਂ ਸਿੱਖਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਸਾਂ। ਸਾਬਕਾ ਭਾਰਤੀ ਕ੍ਰਿਕਟਰ ਅਤੇ ਰਾਜਨੇਤਾ ਹਰਭਜਨ ਸਿੰਘ ਅਤੇ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਆਹਮੋ ਸਾਹਮਣੇ ਹੋ ਗਏ ਨੇ।
ਬੀਤੇ ਦਿਨ ਭਾਰਤ ਅਤੇ ਪਾਕਿਸਤਾਨ ਵਿਚਾਲੇ ਹੋਏ ਮੈਚ ਦੌਰਾਨ ਹਾਰ ਤੋਂ ਨਾਰਾਜ਼ ਕਾਮਰਾਨ ਅਕਮਲ ਨੇ ਭਾਰਤੀ ਟੀਮ ਦੇ ਗੇਂਦਬਾਜ਼ ਅਰਸ਼ਦੀਪ ਸਿੰਘ ਨੂੰ ਲੈ ਕੇ ਇਤਰਾਜ਼ਯੋਗ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਨਾਰਾਜ਼ ਹੋ ਕੇ ਹਰਭਜਨ ਸਿੰਘ ਦੇ ਵੱਲੋਂ ਟਵੀਟ ਕੀਤਾ ਗਿਆ। ਦਰਅਸਲ ਭੱਜੀ ਨੇ ਟਵੀਟ ਕਰਕੇ ਕਿਹਾ, ਲੱਖ ਦੀ ਲਾਹਨਤ ਤੇਰੇ ਤੇ ਕਾਮਰਾਨ ਅਕਮਲ, ਆਪਣਾ ਗੰਦਾ ਮੂੰਹ ਖੋਲ੍ਹਣ ਤੋਂ ਪਹਿਲਾਂ ਸਿੱਖਾਂ ਦਾ ਇਤਿਹਾਸ ਜਾਣ ਲੈਣਾ ਚਾਹੀਦਾ ਹੈ। ਅਸੀਂ ਸਿੱਖਾਂ ਨੇ ਤੁਹਾਡੀਆਂ ਮਾਵਾਂ ਭੈਣਾਂ ਨੂੰ ਬਚਾਇਆ ਜਦੋਂ ਹਮਲਾਵਰਾਂ ਵੱਲੋਂ ਉਹਨਾਂ ਨੂੰ ਅਗਵਾ ਕੀਤਾ ਗਿਆ ਸੀ। ਸਮਾਂ 12 ਵਜੇ ਦਾ ਸੀ। ਸ਼ਰਮ ਕਰੋ, ਕੁਝ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਪਾਕਿਸਤਾਨੀ ਟੀਵੀ ਸ਼ੋਅ ਦੌਰਾਨ ਸਾਬਕਾ ਕ੍ਰਿਕਟਰ ਕਾਮਰਾਨ ਨੇ ਇਤਰਾਜ਼ਯੋਗ ਟਿੱਪਣੀ ਕਰਦਿਆਂ ਹੋਇਆਂ ਸਿੱਖਾਂ ਨੂੰ ਲੈ ਕੇ ਕੁਝ ਵਿਵਾਦਿਤ ਬਿਆਨ ਦੇ ਦਿੱਤਾ ਸੀ, ਜਿਸ ਤੋਂ ਬਾਅਦ ਇਸ ਦਾ ਇਤਿਹਾਸਿਕ ਹਵਾਲਾ ਵੀ ਸਾਹਮਣੇ ਆਇਆ ਹੈ। ਕਾਮਰਾਨ ਅਕਮਲ ਨੇ ਇਤਿਹਾਸਕ ਸੰਦਰਭ ਨੂੰ ਜਾਣੇ ਸਮਝੇ ਬਗੈਰ ਇਹ ਬੇਤੁਕਾ ਬਿਆਨ ਦੇ ਦਿੱਤਾ, ਜਿਸ ਗੱਲ ਤੋਂ ਹਰਭਜਨ ਸਿੰਘ ਨੂੰ ਗੁੱਸਾ ਆ ਗਿਆ ਅਤੇ ਉਹਨਾਂ ਨੇ ਕਾਮਰਾਨ ਅਕਮਲ ਨੂੰ ਖਰੀਆਂ ਖੋਟੀਆਂ ਸੁਣਾ ਦਿੱਤੀਆਂ। ਹਰਭਜਨ ਸਿੰਘ ਭੱਜੀ ਨੇ ਕਾਮਰਾਨ ਨੂੰ ਆਪਣੇ ਟਵਿੱਟਰ ਅਕਾਊਂਟ ਤੇ ਟੈਗ ਕਰਕੇ ਇਹ ਟਵੀਟ ਕੀਤਾ ਹੈ, ਜਿਸ ਤੋਂ ਬਾਅਦ ਕਾਮਰਾਨ ਨੇ ਉਹਨਾਂ ਤੋਂ ਤੁਰੰਤ ਮਾਫੀ ਮੰਗ ਲਈ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਕਾਮਰਾਨ ਅਕਮਲ ਵੱਲੋਂ ਫਟਕਾਰੇ ਜਾਣ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਹਰਭਜਨ ਅਤੇ ਅਰਸ਼ਦੀਪ ਸਿੰਘ ਤੋਂ ਮਾਫੀ ਮੰਗੀ ਹੈ। ਕਾਮਰਾਨ ਦਾ ਕਹਿਣਾ ਸੀ, ਮੈਨੂੰ ਆਪਣੀਆਂ ਹਾਲੀਆ ਟਿੱਪਣੀਆਂ ਤੇ ਬਹੁਤ ਅਫਸੋਸ ਹੈ। ਮੈਂ ਹਰਭਜਨ ਸਿੰਘ ਅਤੇ ਸਿੱਖ ਕੌਮ ਤੋਂ ਦਿਲੋਂ ਮਾਫੀ ਮੰਗਦਾ ਹਾਂ। ਮੇਰੇ ਸ਼ਬਦ ਅਣਉਚਿਤ ਅਤੇ ਅਪਮਾਨਜਨਕ ਸਨ। ਮੈਂ ਦੁਨੀਆ ਭਰ ਦੇ ਸਿੱਖਾਂ ਲਈ ਬਹੁਤ ਸਤਿਕਾਰ ਕਰਦਾ ਹਾਂ ਅਤੇ ਮੇਰਾ ਕਦੀ ਵੀ ਕਿਸੇ ਨੂੰ ਠੇਸ ਪਹੁੰਚਾਉਣ ਦਾ ਇਰਾਦਾ ਨਹੀਂ ਸੀ। ਮੈਨੂੰ ਸੱਚਮੁੱਚ ਅਫਸੋਸ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਭਾਰਤ ਪਾਕਿਸਤਾਨ ਮੈਚ ਦੌਰਾਨ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ 6 ਰਨਾਂ ਤੋਂ ਹਰਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪਾਕਿਸਤਾਨ ਦੇ ਕਈ ਕ੍ਰਿਕਟਰ ਸਮਰਥਕਾਂ ਦੇ ਵਿੱਚ ਗੁੱਸਾ ਵੇਖਣ ਨੂੰ ਮਿਲਿਆ ਸੀ। ਫਿਲਹਾਲ ਕਾਮਰਾਨ ਅਕਮਲ ਦੇ ਵੱਲੋਂ ਕੀਤੀ ਗਈ ਇਸ ਟਿੱਪਣੀ ਤੋਂ ਬਾਅਦ ਉਹਨਾਂ ਨੇ ਮਾਫੀ ਵੀ ਮੰਗ ਲਈ ਹੈ ਅਤੇ ਸਮੇਂ-ਸਮੇਂ ਤੇ ਵੇਖਿਆ ਜਾਂਦਾ ਹੈ ਕਿ ਅਜਿਹੀਆਂ ਟਿੱਪਣੀਆਂ ਅਤੇ ਵਿਵਾਦਿਤ ਬਿਆਨਾਂ ਦੇ ਚੱਲਦਿਆਂ ਭਾਰਤ ਪਾਕਿਸਤਾਨ ਦੇ ਕ੍ਰਿਕਟਰਾਂ ਵਿਚਾਲੇ ਮਤਭੇਦ ਬਣੇ ਰਹਿੰਦੇ ਨੇ। ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਮਾਫੀ ਵਾਲੀ ਗੱਲ ਤੇ Kulwinder Kaur ਦੇ ਭਰਾ ਦਾ ਆਇਆ ਬਿਆਨ, ਕਿਹਾ ਮਾਫੀ ਦੀ ਨਹੀਂ ਕੋਈ ਗੁੰਜਾਇਸ਼। ਕੈਥਲ ਦੇ ਵਿੱਚ ਸਿੱਖ ਨੌਜਵਾਨ ਤੇ ਹੋਇਆ ਹਮਲਾ, Majithia ਤੇ ਵੜਿੰਗ ਨੇ ਘੇਰੀ ਭਾਜਪਾ ਸਰਕਾਰ ਤੇ ਕੰਗਨਾ ਰਣੌਤ। ਸੰਜੇ ਸਿੰਘ ਨੇ ਐਨਡੀਏ ਸਰਕਾਰ ਤੇ ਸਾਧੇ ਨਿਸ਼ਾਨੇ, ਟੀਡੀਪੀ ਤੇ ਜੇਡੀਯੂ ਨੂੰ ਦਿੱਤੀ ਨਸੀਹਤ। ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਨਹੀਂ ਮਿਲਿਆ ਪੂਰਨ ਬਹੁਮਤ, ਸਤਨਾਮ ਸਿੰਘ ਪੰਨੂ ਬੋਲੇ ਕਿਸਾਨੀ ਮੋਰਚੇ ਦਾ ਪਿਆ ਪ੍ਰਭਾਵ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।